ਇੱਕ ਅਖਬਾਰ ਅਮਰ ਉਜਾਲਾ ਦੇ ਹਵਾਲੇ ਨਾਲ ਮੈਂ ਇਹ ਖਬਰ ਪੜ੍ਹੀ ਸੀ, ਕਹਿੰਦੇ ਵੀ ਪੰਦਰਾਂ ਸੌ ਕਰੋੜ ਦਾ ਕਰਜ਼ਾ ਅਸੀਂ ਹੋਰ ਲੈਣ ਲੱਗੇ ਹਾਂ ਜੀ ਪੰਜਾਬ ਸਰਕਾਰ ਵਾਲੇ।
ਹੂੰ
ਅਸੀਂ ਕਹਿ ਦਈਏ ਅਸੀਂ ਵੀ ਵਿੱਚ ਹੀ ਹਾਂ, ਕੋਈ ਪਿੰਡ ਵਾਲੀ ਗੱਲ ਆ ਵੀ ਪਿੰਡ 'ਚ ਆਪਾਂ ਵੀ ਹਾਂ। ਅਤੇ ਕਹਿੰਦੇ ਵੀ ਜਿਹੜੀਆਂ ਵਿਕਾਸ ਵਾਲੀਆਂ ਗੱਲਾਂ ਅਸੀਂ ਕਰ ਰਹੇ ਹਾਂ ਉਹ ਪੂਰੀਆਂ ਨੇਪਰੇ ਚੜ੍ਹਾਉਣੀਆਂ ਅਸੀਂ, ਕਿਉਂਕਿ ਸਮਾਂ ਉਹ ਸਾਲ ਜਿਹੜਾ ਜਿਵੇਂ ਤੁਸੀਂ ਕਿਹਾ ਸੀਗਾ ਵੀ ਸਾਲ ਜਿਹੜਾ ਔਖਾ ਚੱਲ ਰਿਹਾ ਹੁਣ, ਪੰਦਰਾਂ ਸੌ ਕਰੋੜ ਹੋਰ ਲੈਣਾ ਜੀ। ਪਹਿਲਾਂ ਵਾਲੇ ਉਤਰੇ ਨਹੀਂ, ਵਿਆਜ ਸਾਡੇ ਤੋਂ ਦਿੱਤਾ ਨਹੀਂ ਜਾ ਰਿਹਾ, ਕਿਸ਼ਤਾਂ ਸਬਸਿਡੀਜ਼ 'ਤੇ ਨਾਲ ਫਿਰ ਕਰਜ਼ਾ ਹੋਰ।
ਸੁਖਮ ਸਾਹਿਬ, ਅਸੀਂ ਜਿੱਥੇ ਆ ਗਏ ਆ ਨਾ, ਜਿਵੇਂ ਉਹ ਕਹਿੰਦੇ ਨੇ ਸੋਚੋ ਹਮ ਕਿਤਨੇ ਮਜਬੂਰ ਥੇ, ਤੇ ਗੱਲ ਇਹ ਕਿ ਚਾਹੇ ਜਿੰਨਾ ਜੋ ਨਾ ਕਰਨਾ ਥਾ ਉਹ ਕਰ ਗਏ।
ਹੂੰ ਜੀ।
ਤੋ ਮਤਲਬ ਕਿ ਅਸੀਂ ਕੁਝ ਵੀ ਕਹੀਏ, ਹੁਣ ਅਸੀਂ ਉੱਥੇ ਆ ਗਏ ਆ ਜਿੱਥੇ ਪਿੱਛੇ ਮੁੜਿਆ ਜਾਂਦਾ ਨਹੀਂ ਹੈ।
ਹੂੰ
ਹੁਣ ਹਾਲਾਤ ਐਸੇ ਆ ਕਿ ਤੁਹਾਡਾ ਹਰ ਸਕਿੰਟ ਜਿਹੜਾ ਹੈ ਨਾ, ਹੰਸਰਾਜ ਹੰਸ ਦਾ ਇੱਕ ਬੜਾ ਖੂਬਸੂਰਤ ਗੀਤ ਸੀ, ਸ਼ਾਇਦ ਹੰਸ ਜੀ ਨੂੰ ਵੀ ਯਾਦ ਨਹੀਂ ਹੋਣਾ ਉਹ, ਮੈਂ ਯਾਦ ਕਰਵਾਉਣਾ।
ਹੂੰ
ਹੁਣ ਤੇ ਸਾਡੀਆਂ ਰਾਤਾਂ ਵਿੱਚ ਸੱਜਣਾ ਤਾਰੇ ਗਿਣ ਗਿਣ ਲੰਘਣਗੀਆਂ। ਹੁਣ ਤੇ ਸਾਡੇ ਸਕਿੰਟ ਵੀ ਜਿਹੜੇ ਉਹ ਕਰਜ਼ੇ ਦੇ ਫਿਗਰ ਗਿਣ ਗਿਣ ਕੇ ਲੰਘਣਗੇ।
ਜੀ।
ਫਿਗਰ ਕਰਜ਼ੇ ਦੇ ਜਿਵੇਂ ਵੱਡੇ ਹੁੰਦੇ ਤਾਂ ਫਿਕਰ ਵੀ ਵੱਡੇ ਹੋ ਜਾਂਦੇ, ਪਰ ਇੱਥੇ ਲੀਡਰਾਂ ਨੂੰ ਕੋਈ ਫਿਕਰ ਹੈ ਨਹੀਂ ਗਾ ਇੱਦਾਂ ਦਾ, ਜਾਪਦਾ ਨਹੀਂ ਹੈ।
ਹੂੰ
ਜੇ ਜਾਪਦਾ ਹੋਵੇ ਨਾ ਤੇ ਸੌ ਸੌ ਗੱਡੀ ਦੇ ਕਾਫਲਾ ਨਾ ਜਾਵੇ ਇੱਦਾਂ ਦਾ।
ਹੂੰ ਜੀ।
ਉਹਨੂੰ ਛੋਟਾ ਕੀਤਾ ਜਾ ਸਕਦਾ, ਖਰਚੇ ਘਟਾਏ ਜਾ ਸਕਦੇ ਆ, ਅਸਾਸੇ ਵਧਾਏ ਜਾ ਸਕਦੇ ਆ, ਆਮਦਨ ਵਧਾਉਣ ਵੱਲ ਹੋਰ ਤਰਜੀਹ ਦਿੱਤੀ ਜਾ ਸਕਦੀ ਆ। ਪੰਦਰਾਂ ਸੌ ਕਰੋੜ ਕਰਜ਼ੇ ਦਾ ਇਹਨਾਂ ਨੇ ਮਤਲਬ ਕਿ ਚੱਕਤਾ ਕੰਮ ਸਾਫ਼ ਹੈ।
ਜੀ।
ਤਾਂ ਹੁਣ ਜਿਹੜਾ ਤੁਹਾਡਾ ਅੰਕੜਾ ਪੰਜਾਬ ਦੇ ਕਰਜ਼ੇ ਦਾ, ਉਹ ਜਦੋਂ ਹੁਣ ਅਗਲਾ ਵਿੱਤੀ ਵਰ੍ਹਾ ਸ਼ੁਰੂ ਹੋਏਗਾ, ਇਹ ਖਤਮ ਹੋਏਗਾ, ਉਦੋਂ ਤੱਕ ਸਮਝ ਲਓ ਕਿ ਚਾਰ ਸਵਾ ਚਾਰ ਲੱਖ ਕਰੋੜ ਤੱਕ ਗਿਆ।
ਜੀ। ਹੂੰ
ਜਿਵੇਂ ਉਹ ਟੱਚ ਕਰੇਗਾ ਫਿਰ ਤੁਸੀਂ ਵੇਖਣਾ ਕਿ ਇਹ ਛੜਪਾ ਹੋਰ ਵੱਡਾ ਵੱਜੇਗਾ। ਜਾਂਦੀ ਜਾਂਦੀ ਇਹ ਸਰਕਾਰ ਮੈਨੂੰ ਲੱਗਦਾ ਕਿ ਪੰਜ ਲੱਖ ਜਾਂ ਇਹਦੇ ਤੋਂ ਵੱਧ ਕਰਜ਼ਾ ਕਰ ਜਾਏਗੀ।
ਹੂੰ
ਜਿਹੜੀ ਅਗਲੀ ਸਰਕਾਰ ਆ ਗਈ, ਭਾਵੇਂ ਰਿਪੀਟ ਹੀ ਹੋ ਜਾਵੇ, ਮੈਂ ਹਮੇਸ਼ਾ ਕਹਿੰਦਾ ਕਿ ਸਾਡੇ ਲਈ ਕੋਈ ਪਾਰਟੀ ਦੀ ਮਤਲਬ ਕਿ ਕੋਈ ਮੁਖਾਲਫਤ ਨਿੱਜੀ ਤੌਰ ਤੇ ਉਹ ਤਰਜੀਹ ਹੀ ਨਹੀਂ ਹੈ।
ਜੀ। ਹੂੰ
ਅਸੀਂ ਗਵਰਨਮੈਂਟ ਦੇਖਦੇ ਹਾਂ, ਗਵਰਨਮੈਂਟ ਦੀਆਂ ਪਾਲਿਸੀਆਂ ਦੇਖਦੇ ਹਾਂ।
ਜੀ।
ਪਾਰਟੀ ਕੋਈ ਵੀ ਆ ਜਾਵੇ, ਇਹ ਰਿਪੀਟ ਹੋ ਜਾਂਦੀ ਹੈ, ਡਸਨਟ ਮੈਟਰ। ਜਾਂ ਕੋਈ ਦੂਸਰੀ ਪਾਰਟੀ ਆ ਜਾਂਦੀ ਹੈ, ਸਰ ਉਹ ਕੰਡਿਆਂ ਦਾ ਤਾਜ ਹੋਏਗਾ।
ਹੂੰ ਬਿਲਕੁਲ।
ਕਿਉਂ? ਕਿਉਂਕਿ ਜਿਵੇਂ ਜਿਵੇਂ ਤੁਹਾਡਾ ਕਰਜ਼ਾ ਵਧੇਗਾ, ਤੁਹਾਡਾ ਇੰਟਰਸਟ ਵੀ ਤਾਂ ਵਧਣਾ ਹੈ ਨਾ।
ਹੂੰ
ਅੱਜ ਤੁਹਾਡੇ ਉੱਤੇ ਮੰਨ ਲਓ ਪੰਜਾਹ ਹਜ਼ਾਰ ਦਾ ਕਰਜ਼ਾ ਹੈ, ਅਗਲੇ ਸਾਲ ਉਹ ਲੱਖ ਹੋ ਗਿਆ, ਆਮਦਨ ਉਹ ਸੀਮਤ ਹੈ ਜਾਂ ਥੋੜੀ ਵੱਧ ਰਹੀ ਹੈ, ਤਾਂ ਲੱਖ ਦਾ ਵਿਆਜ ਵੱਧ ਗਿਆ ਨਾ।
ਜੀ। ਹੂੰ ਵੱਧ ਗਿਆ।
ਮੂਲ ਤੇ ਚਲੋ ਕਿਸ਼ਤਾਂ 'ਚ ਮੁੜੇਗਾ ਵੀ ਇੰਨਾ ਦੇਤਾ ਜਾਂ ਐਦੋਂ ਤੱਕ ਮੈਂ ਦੇਣਾ ਆ।
ਹੂੰ ਹੂੰ
ਇਹ ਅੱਠ ਸਾਲ ਦੀ ਮਿਆਦ ਵਾਲਾ ਕਰਜ਼ਾ ਹੈ ਸ਼ਾਇਦ, ਇਹਨਾਂ ਨੇ ਤੇਤੀ ਚਲਾਉਣਾ, ਤੇਤੀ ਚਲਾਉਣਾ ਹੈ।
ਜੀ ਹਾਂ, ਤੇਤੀ ਦੇ ਵਿੱਚ ਪੂਰਾ ਜੀ।
ਤਾਂ ਮਤਲਬ ਇਹ ਹੈ ਕਿ ਜਿੱਦਾਂ ਜਿੱਦਾਂ ਤੁਹਾਡਾ ਪ੍ਰਿੰਸੀਪਲ ਅਮਾਉਂਟ ਵੱਧਦਾ ਜਾਂਦਾ ਹੈ ਕਰਜ਼ੇ ਦਾ, ਆਮਦਨ ਤੁਹਾਡੀ ਉਸ ਰਫ਼ਤਾਰ ਨਾਲ ਨਹੀਂ ਵੱਧਦੀ, ਤਾਂ ਤੁਹਾਡੇ ਤਨਖਾਹ, ਭੱਤੇ, ਵਿਆਜ ਉਹ ਤੇ ਵਧੀ ਜਾਣੇ ਆ ਨਾ ਹਰ ਸਾਲ, ਕੀ ਕਰੋਗੇ?
ਹੂੰ। ਹੂੰ।
ਤਾਂ ਮੈਂ ਕਹਿ ਰਿਹਾ ਕਿ ਹੁਣ ਉੱਥੇ ਆ ਪਹੁੰਚੇ ਆ ਜਿੱਥੇ ਸ਼ਾਇਦ ਪਿੱਛੇ ਮੁੜਨ ਦਾ ਤੇ ਸਵਾਲ ਹੀ ਨਹੀਂ।
ਜੀ। ਹੂੰ।
ਹਰੇਕ ਸੈਕਿੰਡ ਜਿਹੜਾ ਸਰਕਾਰ ਦਾ ਟਾਈਮ ਪਾਸ ਹੈ ਜਿਹੜਾ, ਉਹ ਪੈਸੇ ਨਾਲ, ਕਰਜ਼ੇ ਨਾਲ ਹੀ ਹੋ ਰਿਹਾ ਹੈ।
ਹੂੰ।
ਤੋ ਖੈਰ ਦੇਖੋ, ਗੱਲ ਇਹ ਆ ਕਿ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਇਹਦੇ ਨਾਲ ਐਡੀਸ਼ਨ। ਆਰ ਬੀ ਆਈ ਨੇ ਕੁਝ ਸੂਬਿਆਂ ਬਾਰੇ ਇੱਕ ਚੇਤਾਵਨੀ ਜਾਰੀ ਕੀਤੀ ਆ ਪਿਛਲੇ ਦਿਨੀ।
ਹੂੰ।
ਆਰ ਬੀ ਆਈ ਨੇ ਕਿਹਾ ਕਿ ਕੁਝ ਸੂਬੇ ਇਸ ਤਰ੍ਹਾਂ ਦੇ ਆ, ਬੰਗਾਲ ਹੈ, ਉਹਦੇ ਚ ਪੰਜਾਬ ਆ, ਇੱਕ ਦੋ ਹੋਰ ਹੈ, ਛੱਤੀਸਗੜ੍ਹ ਵਗੈਰਾ, ਸ਼ਾਇਦ ਰਾਜਸਥਾਨ ਵੀ ਹੈ, ਵੀ ਇਹਨਾਂ ਸੂਬਿਆਂ ਨੂੰ ਬਾਜ਼ਾਰ ਚੋਂ ਹੁਣ ਸੌ ਫੀਸਦੀ ਕਰਜ਼ ਵੀ ਨਹੀਂ ਮਿਲ ਰਿਹਾ।
ਜੀ।
ਮਤਲਬ ਕਿੱਦਾਂ? ਹੁਣ ਇਹਨੂੰ ਹੋਰ ਸਰਲ ਕਰ ਲਓ ਕਿ ਬਈ ਅਸੀਂ ਇੱਕ ਫਿਕਸ ਕੀਤੀ ਅਮਾਉਂਟ ਕਿ ਇੰਨਾ ਕਰਜ਼ਾ ਲੈਣਾ ਬਜਟ ਦੇ ਵਿੱਚ, ਹੋ ਜਾਂਦਾ ਨਾ ਮੈਂ ਇੰਨਾ ਸਾਡਾ ਵਿੱਤੀ ਘਾਟਾ ਹੈ, ਕਰਜ਼ਾ ਚੁੱਕਣਾ ਬਾਜ਼ਾਰ ਚੋਂ, ਤਾਂ ਉਹ ਸਟੇਟਾਂ ਅਠਾਹਠ ਪਰਸੈਂਟ ਤੱਕ ਹੀ ਜਾ ਰਹੀਆਂ, ਯਾਨੀ ਕਰਜ਼ਾ ਮਿਲਣੋਂ ਹਟ ਰਿਹਾ ਉਹਨਾਂ ਨੂੰ।
ਹੂੰ।
ਇੰਟਰਸਟਿੰਗ ਹੀ ਨਹੀਂ, ਇਹ ਖਤਰਨਾਕ ਹੈ।
ਖਤਰਨਾਕ ਹੈ ਬਿਲਕੁਲ, ਵੀ ਤੁਸੀਂ ਉਹ ਕਰਜ਼ਾ ਵੀ ਨਹੀਂ ਲੈ ਸਕਦੇ।
ਇਹ ਫੈਕਟ ਇੰਟਰਸਟਿੰਗ ਨਹੀਂ ਹੈ, ਖਤਰਨਾਕ ਹੈ। ਹਾਂਜੀ, ਤੁਹਾਨੂੰ ਹੁਣ ਕਰਜ਼ਾ, ਕਿਉਂਕਿ ਕਰਜ਼ਾ ਤੁਹਾਨੂੰ ਸ਼ਰਤਾਂ ਦੇ ਤਹਿਤ ਮਿਲਦਾ ਹੈ ਨਾ ਸਾਹਿਬ, ਤੁਹਾਡੀਆਂ ਨੀਤੀਆਂ ਨੂੰ ਦੇਖ ਕੇ, ਤੁਹਾਡੀ ਆਮਦਨ ਦੇ ਇਜ਼ਾਫੇ ਨੂੰ, ਗਰੋਥ ਰੇਟ ਨੂੰ ਦੇਖ ਕੇ।
ਹੂੰ। ਜੀ ਜੀ। ਹੂੰ। ਜੀ।
ਤਾਂ ਇਹ ਬੜਾ ਵੱਡਾ ਸਿਆਪਾ ਪੈ ਰਿਹਾ ਕੁਝ ਸਟੇਟਾਂ ਨੂੰ, ਇਕੱਲਾ ਪੰਜਾਬ ਨਹੀਂ। ਇੱਥੇ ਮੈਂ ਵਿਅਕਤੀਗਤ ਹੋ ਕੇ ਕਿਸੇ ਹਾਕਮ ਨੂੰ ਟਾਰਗੇਟ ਕਰਾਂ ਜਾਂ ਇੱਕ ਪਾਰਟੀ ਨਹੀਂ, ਕਈ ਸਟੇਟਾਂ, ਮਤਲਬ ਕਿ ਤਿੰਨ ਚਾਰ ਸਟੇਟਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਸਿਖਰਲੀਆਂ, ਜਿਨ੍ਹਾਂ ਵਾਸਤੇ ਕਰਜ਼ਾ ਲੈਣਾ ਵੀ ਇੱਕ ਅੜਿੱਕਾ ਬਣ ਰਿਹਾ ਹੈ।
ਹੂੰ। ਜੀ। ਹੂੰ, ਉਹੀ ਤੁਹਾਡੇ ਸਿਬਲ ਸਕੋਰ ਡਾਊਨ ਵਾਲੀ ਗੱਲ ਹੋ ਗਈ।
ਕਿਉਂ? ਬਿਲਕੁਲ ਉਹੀ ਹੈ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਜਿਹੜਾ ਤੁਹਾਡੇ ਕੋਲ ਵੀ ਅਵੇਲੇਬਲ ਕਰਜ਼ਾ ਜਿਹੜਾ ਤੁਸੀਂ ਲੈ ਸਕਦੇ ਹੋ, ਪਹਿਲਾਂ ਤਾਂ ਇਹ ਦੇਖਣਾ ਪਏਗਾ ਨਾ ਤੁਹਾਡੀ ਆਰ ਬੀ ਆਈ ਨੇ ਜਿਹੜੀ ਲਿਮਟ ਬੰਨੀ ਹੈ, ਉਹ ਸਰਕਾਰ ਜਿਹੜੀ ਜੀ ਐਸ ਡੀ ਪੀ ਦਾ ਤੁਸੀਂ ਕਿੰਨਾ ਲੈ ਰਹੇ ਹੋ, ਤੁਹਾਡੀਆਂ ਪਾਲਿਸੀਆਂ ਕਿਸ ਤਰ੍ਹਾਂ ਦੀਆਂ, ਤੁਹਾਡੀ ਗਰੋਥ ਰੇਟ ਕਿਸ ਤਰ੍ਹਾਂ ਦੀ, ਕਰਜ਼ਾ ਵੀ ਤੇ ਤਦੇ ਮਿਲੂਗਾ ਨਾ ਸਰ।
ਹੂੰ। ਹੂੰ। ਜੀ। ਹੂੰ ਹੂੰ। ਹੂੰ, ਤਦੇ ਮਿਲੂਗਾ ਬਿਲਕੁਲ।
ਜੇ ਆਪਣੇ ਪਿੰਡ, ਸਾਰੇ ਪਿੰਡ ਦੇ ਪੈਸੇ ਦੱਬ ਕੇ ਬੰਦਾ ਜਿਹੜਾ ਉਹ ਉੱਥੇ ਚਲਾ ਜਾਏਗਾ ਕਿਸੇ ਹੋਰ ਪਿੰਡ ਜਾਂ ਕਿਸੇ ਹੋਰ ਬੈਂਕ ਕੋਲ ਕਿ ਕਰਜ਼ਾ ਦਿਓ, ਤੇ ਪਤਾ ਲੱਗ ਹੀ ਜਾਂਦਾ ਕਿ ਇਹ ਤੇ ਦਿੱਤਾ ਪੈਸਾ ਕਿਸੇ ਦਾ ਰਿਸ਼ਤੇਦਾਰ ਦਾ ਨਹੀਂ ਮੋੜਦਾ।
ਹੂੰ। ਜੀ। ਹੂੰ।
ਤੋ ਇਸ ਕਰਕੇ ਸਾਡੀ ਹਾਲਤ ਬਹੁਤ ਹੀ ਜ਼ਿਆਦਾ, ਮੈਂ ਕਹੂੰਗਾ ਕਿ ਵਰਸਟ ਹੈ ਇਸ ਵੇਲੇ। ਜੇ ਕੋਈ ਹਜ਼ਾਰ ਰੁਪਏ ਵਾਲੀ ਗਰੰਟੀ ਵਾਲੀ ਇਸ ਤਰ੍ਹਾਂ ਦੀ ਕੋਈ ਚੀਜ਼ ਹੋਰ ਲਾਗੂ ਕਰ ਲਈ ਇਹਨਾਂ ਨੇ, ਤੇ ਮੈਂ ਤੇ ਹੈਰਾਨ ਸੀ ਕੱਲ, ਤੁਸੀਂ ਦੇਖੋ ਵੀ ਹੋਲੀ ਸਿਟੀ 'ਚ ਅਸੀਂ ਮਿੰਨੀ ਬੱਸਾਂ ਫ੍ਰੀ ਚਲਾਵਾਂਗੇ ਜੀ, ਸਰ ਰਿਕਸ਼ੇ ਚਲਾਵਾਂਗੇ, ਈ ਰਿਕਸ਼ਾ ਚਲਾਵਾਂਗੇ।
ਜੀ। ਹੂੰ।
ਸਰ ਅੰਮ੍ਰਿਤਸਰ ਦੀ ਉਹ ਜਿਹੜੀ ਬੱਸ ਚੱਲਦੀ ਸੀ ਲੋਕਲ, ਤੁਹਾਨੂੰ ਪਤਾ ਹੈ ਨਾ, ਅੱਜ ਬੰਦ ਪਈ ਆ, ਤੁਸੀਂ ਉੱਥੇ ਹੀ ਚਲਾ ਕੇ ਦਿਖਾ ਦਿਓ।
ਜੀ। ਹੂੰ।
ਤੁਹਾਨੂੰ ਪਤਾ ਅੰਮ੍ਰਿਤਸਰ ਜਦੋਂ ਤੁਸੀਂ ਜਾਂਦੇ ਹੋ ਤੇ ਸੜਕ ਦੇ ਵਿਚਾਲੇ ਨਹੀਂ ਉਹ ਗਲਿਆਰਾ ਜਿਹਾ ਬਣਿਆ ਇੱਕ ਸੜਕ ਬਣੀ ਹੋਈ ਹੈ ਛੋਟੀ ਜੀ, ਸਪੈਸ਼ਲ ਬੱਸ ਜਾਣ ਵਾਲੀ, ਬੰਦ ਬੰਦ ਪਈਆਂ ਨੇ।
ਬਣਿਆ ਬਣਿਆ। ਹਾਂਜੀ। ਹੂੰ।
ਤੁਸੀਂ ਕਿਸੇ ਅੰਮ੍ਰਿਤਸਰ ਵਾਲੇ ਨੂੰ ਪੁੱਛ ਲਓ।
ਬੰਦ ਪਈਆਂ ਬਿਲਕੁਲ। ਮੈਂ ਖੁਦ ਜਾ ਕੇ ਆਇਆ ਜੀ ਪਿੱਛੇ ਜੇ, ਮੈਂ ਦੇਖਿਆ ਉਹ ਬੰਦ ਪਈ।
ਹਾਂ ਹਾਂ ਜੀ, ਹਾਂ ਜੀ।
ਹੂੰ।
ਤਾਂ ਮਤਲਬ ਇਹ ਹੈ ਕਿ ਭਾਈ ਤੁਸੀਂ ਜੇ ਇਦਾਂ ਦੀ ਸਕੀਮ ਕੋਈ ਚਾਲੂ ਕਰੋਗੇ ਤਾਂ ਉਹ ਬੋਝ ਫੇਰ ਪੰਜਾਬ ਤੇ ਹੀ ਪੈਣਾ ਹੈ। ਕਿ ਅਫੋਰਡ ਕਰਦੇ ਹੋ ਤੁਸੀਂ ਇਸ ਤਰ੍ਹਾਂ ਦਾ ਬੋਝ?
ਹੂੰ। ਜੀ ਬਿਲਕੁਲ, ਇਹ ਤੇ ਉਹ ਮਿੱਤਰ ਵੀ ਦੱਸ ਰਹੇ ਨੇ ਕਿ ਇਹ ਤੇ ਨਵੀਂ ਸਰਕਾਰ ਨੂੰ ਵੀ ਪੰਗਾ ਤੇ ਭਾਈ ਮੌਕੇ ਦੇ ਪੰਜਾਬ ਨੂੰ ਵੀ ਪੰਗਾ ਹੀ ਹੈ।
ਹਾਂ, ਇਹ ਮੈਂ ਗੱਲ ਤੁਹਾਨੂੰ ਅੱਜ ਕਹਿ ਦਿੰਨਾ, ਇਹ ਤੁਸੀਂ ਇੱਕ ਚੀਜ਼ ਮੰਨ ਕੇ ਹੀ ਚੱਲੋ, ਚਾਹੇ ਕਾਂਗਰਸ ਆ ਜਾਵੇ, ਚਾਹੇ ਅਕਾਲੀ ਆ ਜਾਣ, ਚਾਹੇ ਮਾਨ ਸਾਹਿਬ ਦੁਬਾਰਾ ਰਿਪੀਟ ਹੋ ਜਾਣ, ਬਈ ਇਹ ਕੰਡਿਆਂ ਦਾ ਤਾਜ ਆ ਹੁਣ, ਇਹ ਕੰਡਿਆਂ ਦਾ ਤਾਜ ਹੈ ਤੇ ਕੋਈ ਸੂਰਮਾ ਆਊਗਾ ਜਿਹੜਾ ਆਪਣਾ ਆਪਣੇ ਆਪ ਨੂੰ ਕੁਰਬਾਨ ਕਰ ਦੂਗਾ ਕਿ ਲਓ ਬਈ ਹੁਣ ਮੈਂ ਬਣਾ ਨਾ ਬਣਾ, ਤੁਸੀਂ ਕੁਝ ਬਣ ਜਾਓਗੇ, ਤੁਹਾਡੇ ਬੱਚੇ ਕੁਝ ਨਾ ਕੁਝ ਖੱਟ ਲੈਣਗੇ।
ਹੂੰ। ਹੂੰ। ਜੀ। ਹੂੰ। ਜੀ।
ਤਾਂ ਅਦਰਵਾਈਜ਼ ਸਥਿਤੀ ਸਾਡੀ ਜਿਹੜੀ ਉਹ ਡਾਵਾਂ ਡੋਲ ਆ, ਡਾਵਾਂ ਡੋਲ ਆ।
ਜੀ ਜੀ ਬਿਲਕੁਲ ਜੀ, ਬਿਲਕੁਲ। ਮੁਕੱਦਰ ਸਿੰਘ ਜੀ, ਤੁਹਾਡੀ ਗੱਲ ਬਿਲਕੁਲ ਵਾਜਬ ਹੈ ਜੀ। ਇਹ ਕਹਿੰਦੇ ਕਿ ਕਰਜ਼ਾ ਵਧੇਗਾ ਤੇ ਟੈਕਸ ਵਧੇਗਾ, ਮਹਿੰਗਾਈ ਵਧੇਗੀ ਤੇ ਕਰਜ਼ਾ ਆਪਣੇ ਤੇ ਹੀ ਪੈਣਾ। ਪੰਜਾਬੀਆਂ ਨੂੰ ਤਿਆਰ ਹੋਣ ਤੇ ਭਾਵੇਂ ਨਾ ਹੋਣ, ਨਾ ਤਿਆਰ ਹੁੰਦੇ ਹੋਏ ਵੀ ਭੁਗਤਣਾ ਪੰਜਾਬੀਆਂ ਨੂੰ ਹੀ ਪੈਣਾ।
ਉਹ ਕਹਿ ਰਹੇ ਨੇ ਇੱਕ ਵੀਰੇ ਕਿ ਮੈਂ ਡਰਾਈਵਰ ਸੀ ਬੱਸ ਦਾ ਉਸਦਾ, ਤੁਸੀਂ ਹਿਸਾਬ ਲਾ ਲਓ ਫਿਰ ਬੇਰੁਜ਼ਗਾਰ ਵੀ ਸਾਡੀ ਆਡੀਅੰਸ ਦੇ ਵਿੱਚ ਹੈ ਨਾ, ਕਿ ਕਿਤੇ ਉਸ ਬੱਸ ਦਾ ਡਰਾਈਵਰ ਜਾਂ ਤਾਂ ਅੱਜ ਉਹ ਰੁਜ਼ਗਾਰ ਸ਼ਿਫਟ ਕਰਕੇ ਗਿਆ ਹੋਊਗਾ ਕਿ ਉਸ ਟਰਾਂਸਪੋਰਟ ਚੋਂ ਕਿਸੇ ਦੂਜੀ ਚੀਜ਼ਾਂ ਕੁਝ ਕੀਤਾ ਹੋਏਗਾ ਤੇ ਜਾਂ ਉਹ ਬੇਰੁਜ਼ਗਾਰ ਹੋਏਗਾ।
ਹਾਂ, ਦੇਖੋ ਜੀ। ਹੂੰ। ਹੂੰ। ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਤੁਹਾਡੇ ਕੋਲ ਤੇ ਅੰਮ੍ਰਿਤਸਰ ਦੇ ਵਿੱਚ ਨਹੀਂ ਇਹ ਟਰਾਂਸਪੋਰਟ ਚੱਲੀ ਹੈਗੀ।
ਜੀ ਜੀ ਮਿੰਟੂ ਜੀ, ਖੈਰ ਜੀ, ਹਾਂਜੀ ਹਾਂਜੀ ਦੋਸਤ ਤਜਿੰਦਰ ਜੀ, ਬਿਲਕੁਲ ਤੁਹਾਡੇ ਵਾਲੀ ਗੱਲ ਠੀਕ ਹੈ। ਮਿੰਟੂ ਜੀ ਨੇ ਵੀ ਇਹੀ ਦੱਸਿਆ ਕਿ ਲਗਭਗ ਅਸੀਂ ਇੱਥੇ ਪਹੁੰਚ ਜਾਂਗੇ ਪੰਜ ਲੱਖ ਕਰੋੜ।
ਹਾਂਜੀ, ਅਪਰੋਕਸੀਮੇਟਲੀ ਹੈ ਕਿ ਵੀਹ ਸੌ ਪੱਚੀ ਛੱਬੀ ਦੇ ਦਰਮਿਆਨ ਕੈਗ ਦਾ ਵੀ ਇੱਕ ਅਸੈਸਮੈਂਟ ਸੀਗਾ, ਮੈਂ ਕੁਝ ਮਹੀਨੇ ਪਹਿਲਾਂ ਜਾਂ ਕੁਝ ਸਾਲ ਕਹਿ ਲਓ, ਉਹਨਾਂ ਨੇ ਇੱਕ ਅਸੈਸਮੈਂਟ ਦਿੱਤਾ ਸੀਗਾ ਕਿ ਦੋ ਹਜ਼ਾਰ ਸਤਾਈ ਤੱਕ ਜਿਹੜਾ ਸਾਡਾ ਕਰਜ਼ਾ ਹੈ ਉਹ ਮਤਲਬ ਕਿ ਪੰਜ ਤੋਂ ਸਾਢੇ ਪੰਜ ਲੱਖ ਕਰੋੜ ਤੱਕ ਦਾ ਹੋਣ ਦਾ ਸੁਭਾਵਿਕ ਖਤਰਾ ਹੈ।
ਹੂੰ। ਜੀ। ਹੂੰ।
ਖਤਰਾ ਹੀ ਹੈ, ਜਾਨ ਜਾਣ ਦਾ ਖਤਰਾ ਨਹੀਂ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ।
ਬਿਲਕੁਲ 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 ਜੀ। ਮਿੰਟੂ ਜੀ, ਥੋੜ੍ਹਾ ਜਿਹਾ ਸ਼ਿਫਟ ਕਰਦੇ ਹਾਂ, ਅਗਲੀ ਖਬਰ ਵੱਲ ਚੱਲਦੇ ਹਾਂ।